ਪ੍ਰੇਮੀ ਪ੍ਰੀਤਮ ਸਿੰਘ ਇੰਸਾਂ ਦੀ ਮ੍ਰਿਤਕ ਦੇਹ ਵੀ ਲੱਗੀ ਮਨੁੱਖਤਾ ਦੇ ਲੇਖੇ। ਮੋਗਾ ਦੇ ਦਸ਼ਮੇਸ਼ ਨਗਰ ਤੋਂ ਪ੍ਰੇਮੀ ਪ੍ਰੀਤਮ ਸਿੰਘ ਇੰਸਾਂ ਦੀ ਅਚਾਨਕ ਮੌਤ ਹੋਣ ਪਿੱਛੋਂ ਉਹਨਾਂ ਦੇ ਪਰਿਵਾਰ ਨੇ ਉਹਨਾਂ ਦੀ ਮ੍ਰਿਤਕ ਦੇਹ ਨੂੰ ਮੈਡੀਕਲ ਖੋਜਾਂ ਲਈ ਦਾਨ ਕਰ ਦਿੱਤਾ। ਪ੍ਰਾਪਤ ਜਾਣਕਾਰੀ ਅਨੁਸਾਰ ਬੀਤੇ ਐਤਵਾਰ ਨੂੰ ਮੋਗਾ ਦੇ ਸਾਬਕਾ ਕੌਂਸਲਰ ਪ੍ਰੇਮੀ ਪ੍ਰੀਤਮ ਸਿੰਘ ਇੰਸਾਂ ਆਪਣੀ ਸਵਾਸਾਂ ਰੂਪੀ ਪੂੰਜੀ ਪੂਰੀ ਕਰਦੇ ਹੋਏ ਇਸ ਸੰਸਾਰ ਤੋਂ ਚੱਲ ਵਸੇ ਸਨ। ਉਹਨਾਂ ਦੇ ਪਰਿਵਾਰ ਨੇ ਡੇਰਾ ਸੱਚਾ ਸੌਦਾ ਸਿਰਸਾ ਵਿੱਚ ਤਾਲਮੇਲ ਕਰਕੇ ਉਹਨਾਂ ਦੀ ਮ੍ਰਿਤਕ ਦੇਹ ਸ਼੍ਰੀ ਰਾਮ ਮੂਰਤੀ ਸਮਾਰਕ Institute of Medical Sciences, Bareilly Nainital Road, Bhojipura, Bareilly, Uttar Pradesh ਨੂੰ ਮੈਡੀਕਲ ਖੋਜਾਂ ਲਈ ਦਾਨ ਕਰ ਦਿੱਤੀ। ਇਸ ਮੌਕੇ ਨਗਰ ਦੇ ਪਤਵੰਤੇ ਸੱਜਣ ਵੀ ਹਾਜ਼ਰ ਸਨ। ਉਹਨਾਂ ਨੇ ਡੇਰਾ ਸੱਚਾ ਸੌਦਾ ਦੇ ਕਾਰਜਾਂ ਦੀ ਪ੍ਰਸ਼ੰਸਾ ਕੀਤੀ ਅਤੇ ਕਿਹਾ ਕਿ ਸਰੀਰ ਦਾਨ ਕਰਨ ਨਾਲ ਡਾਕਟਰੀ ਸਿੱਖ ਰਹੇ ਵਿਦਿਆਰਥੀਆਂ ਉੱਪਰ ਬਹੁਤ ਵੱਡਾ ਪਰਉਪਕਾਰ ਹੋਵੇਗਾ, ਜਿਸ ਨਾਲ ਆਉਣ ਵਾਲੇ ਸਮੇਂ ਵਿੱਚ ਸਮੁੱਚੀ ਮਨੁੱਖਤਾ ਨੂੰ ਫਾਇਦਾ ਹੋਵੇਗਾ। ਡੇਰਾ ਸੱਚਾ ਸੌਦਾ ਦੀਆਂ ਪ੍ਰੇਰਨਾਵਾਂ ਸਦਕਾ ਪ੍ਰੇਮੀ ਪ੍ਰੀਤਮ ਸਿੰਘ ਇੰਸਾਂ ਦੀ ਅਰਥੀ ਨੂੰ ਉਹਨਾਂ ਦੀਆਂ ਪੋਤਰੀਆਂ ਅਤੇ ਨੂੰਹਾਂ ਨੇ ਮੋਢਾ ਦਿੱਤਾ। ਪ੍ਰੇਮੀ ਪ੍ਰੀਤਮ ਸਿੰਘ ਇੰਸਾਂ ਦੀ ਮ੍ਰਿਤਕ ਦੇਹ ਵਾਲੀ ਐਂਬੂਲੈਂਸ ਰਵਾਨਾ ਹੋਣ ਵੇਲੇ ਸ਼ਾਹ ਸਤਨਾਮ ਜੀ ਗ੍ਰੀਨਸ ਵੈਲਫੇਅਰ ਕਮੇਟੀ ਨੇ ਫੁੱਲਾਂ ਦੀ ਵਰਖਾ ਕੀਤੀ, ਜਿਸ ਦੀ ਚਰਚਾ ਸਾਰੇ ਇਲਾਕੇ ਵਿੱਚ ਹੋ ਰਹੀ ਹੈ। ਇਸ ਮੌਕੇ ਪਚਾਸੀ ਮੈਂਬਰ ਭੈਣ ਆਸ਼ਾ ਇੰਸਾਂ ਅਤੇ ਭੈਣ ਕਵਿਤਾ ਇੰਸਾਂ ਨੇ ਡੇਰਾ ਸੱਚਾ ਸੌਦਾ ਦੇ ਇਸ ਸੇਵਾ ਕਾਰਜ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਪ੍ਰੇਮੀ ਪ੍ਰੀਤਮ ਸਿੰਘ ਇੰਸਾਂ ਦੀ ਜੋ ਮ੍ਰਿਤਕ ਦੇਹ ਦਾਨ ਕੀਤੀ ਗਈ ਹੈ, ਇਹ ਸਮੁੱਚੀ ਮਾਨਵਤਾ ਲਈ ਬਹੁਤ ਵੱਡੀ ਸੇਵਾ ਹੈ। ਪਰਿਵਾਰ ਦੀ ਇਸ ਸੇਵਾ ਨੂੰ ਹਮੇਸ਼ਾ ਹੀ ਯਾਦ ਕੀਤਾ ਜਾਵੇਗਾ। ਇਸ ਮੌਕੇ ਮੁੱਖ ਤੌਰ ਤੇ ਮੋਗਾ ਤੋਂ ਪੁੱਜੇ ਮਾਲਵਿਕਾ ਸੂਦ ਨੇ ਕਿਹਾ ਕਿ ਡੇਰਾ ਸੱਚਾ ਸੌਦਾ ਦਾ ਇਹ ਉਪਰਾਲਾ ਬਹੁਤ ਹੀ ਸਲਾਹੁਣਯੋਗ ਹੈ। ਇਸ ਸੇਵਾ ਕਾਰਜ ਨੂੰ ਕਰਨ ਲਈ ਬਹੁਤ ਹੀ ਵੱਡੇ ਜਿਗਰੇ ਦੀ ਲੋੜ ਹੁੰਦੀ ਹੈ, ਕਿਉਂਕਿ ਐਸਾ ਚੰਗਾ ਕੰਮ ਰੂੜੀਵਾਦੀ ਸੋਚ ਤੋਂ ਉੱਪਰ ਉੱਠ ਕੇ ਸਮਾਜ ਦੇ ਵਹਿਮਾਂ ਭਰਮਾਂ ਨੂੰ ਪਿੱਛੇ ਛੱਡ ਕੇ ਕੀਤਾ ਜਾ ਸਕਦਾ ਹੈ। ਉਹਨਾਂ ਕਿਹਾ ਕਿ ਮੈਂ ਡੇਰਾ ਪ੍ਰੇਮੀਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਦੀ ਹਿੰਮਤ ਕਰਕੇ ਮੈਡੀਕਲ ਦੀ ਪੜ੍ਹਾਈ ਕਰਦੇ ਬੱਚਿਆਂ ਨੂੰ ਬਹੁਤ ਵੱਡਾ ਲਾਹਾ ਮਿਲ ਰਿਹਾ ਹੈ। ਉਹਨਾਂ ਅੱਗੇ ਕਿਹਾ ਕਿ ਨੇਤਰਦਾਨ ਤੇ ਸਰੀਰਦਾਨ ਕਰ ਵੈਦ ਪ੍ਰੀਤਮ ਸਿੰਘ ਜੀ ਅੱਜ ਅਮਰ ਹੋ ਗਏ ਹਨ।
ਮੈਨੂੰ ਲੱਗਦਾ ਕਿ ਜੋ ਵੈਦ ਜੀ ਨੇ ਉਹਨਾਂ ਦਾ ਫੈਸਲਾ ਸੀ, ਪਰਿਵਾਰ ਨੇ ਉਸ ਤੇ ਅਮਲ ਕੀਤਾ ਔਰ ਜੋ ਸਰੀਰ ਦਾ ਜਿਹੜਾ ਦਾਨ ਕੀਤਾ, ਮੈਨੂੰ ਲੱਗਦਾ ਕਿ ਇਹ ਐਸਾ ਦਾਨ ਹੈ ਜਦ ਬੰਦਾ ਕਹਿੰਦਾ ਕਿ ਚਲਾ ਵੀ ਜਾਂਦਾ ਇਸ ਦੁਨੀਆ ਤੋਂ ਤਾਂ ਵੀ ਭੁੱਲਦਾ ਨਹੀਂ ਕਿ ਉਹ ਆਖਿਰ ਵਿੱਚ ਵੀ ਦਾਨ ਕਰੇ। ਔਰ ਪਰਿਵਾਰ ਜਿਹੜਾ ਹੈ ਉਹਨੂੰ ਉਹਨਾਂ ਨੇ ਪਹਿਲਾਂ ਹੀ ਕੁਝ ਦਿਨ ਪਹਿਲਾਂ ਦੱਸਤਾ ਸੀ ਕਿ ਮੇਰਾ ਜਿਹੜਾ ਅੰਤਿਮ ਘੜੀ ਹੈ ਉਹ ਇਸ ਤਰ੍ਹਾਂ ਹੋਣੀ ਚਾਹੀਦੀ ਹੈ। ਔਰ ਇਸ ਤਰ੍ਹਾਂ ਲੋਕ ਜਿਹੜੇ ਹੈ ਪਰਿਵਾਰ ਦੇ ਤਾਂ ਦੇਖੋ ਦੁਖੀ ਹੁੰਦੇ ਜਦ ਕੋਈ ਜਾਂਦਾ, ਲੇਕਿਨ ਜਦ ਅੱਜ ਪੂਰਾ ਸਮਾਜ ਉਹਨਾਂ ਦੇ ਜਿਹੜੇ ਗੁਰੂਆਂ ਦੇ ਸਾਰੇ ਸੰਗੀ ਹੈ ਨਾਲ, ਦੇਖੋ ਕਿਵੇਂ ਉਹਨਾਂ ਨੂੰ ਅੰਤਿਮ ਵਿਦਾਈ ਦੇ ਰਹੇ। ਮੈਨੂੰ ਲੱਗਦਾ ਕਿ ਇਸ ਤਰ੍ਹਾਂ ਦਾ ਉਪਰਾਲਾ ਔਰ ਇਸ ਤਰ੍ਹਾਂ ਦਾ ਦਾਨ ਜਿਹੜਾ ਬਹੁਤ ਵਧੀਆ ਹੈ ਔਰ ਕਿਸੇ ਨਾ ਕਿਸੇ ਦੇ ਜ਼ਰੂਰ ਜਿਹੜਾ ਕਹਿੰਦੇ ਹੈ ਕਿ ਦੁਆਵਾਂ ਲੱਗਦੀਆਂ ਔਰ ਚਲੇ ਤਾਂ ਗਏ ਅੱਜ, ਲੇਕਿਨ ਉਹਨਾਂ ਦੀਆਂ ਯਾਦਾਂ ਔਰ ਉਹਨਾਂ ਦੇ ਜਿਹੜੇ ਚੰਗੇ ਕੰਮ ਹੈ, ਲੋਕ ਹਜੇ ਵੀ ਅਕਸਰ ਯਾਦ ਕਰਦੇ ਰਹਾਂਗੇ। ਬਿਲਕੁਲ, ਦੇਖੋ, ਜਿਹੜਾ ਅੱਖਾਂ ਦਾ ਦਾਨ ਹੈ ਸਭ ਤੋਂ ਵੱਡਾ ਦਾਨ ਹੈ। ਜ਼ਿੰਦਗੀ ਵਿੱਚ ਜਦ ਤੁਸੀਂ ਸਰੀਰ ਛੱਡ ਦਿੰਦੇ ਹੋ, ਤੁਹਾਡੇ ਸਰੀਰ ਦੇ ਜਿਹੜੇ ਕੁਛ ਅੰਗ ਹੈ ਜੇ ਕਿਸੇ ਦੀ ਅੱਖਾਂ ਦੀਆਂ ਰੋਸ਼ਨੀ ਬਣ ਜਾਣ ਤੇ ਮੈਨੂੰ ਲੱਗਦਾ ਉਸ ਤੋਂ ਵੱਡੀ ਗੱਲ ਨਹੀਂ ਹੋ ਸਕਦੀ। ਔਰ ਇਹ ਜੇ ਉਪਰਾਲਾ ਇਹਨਾਂ ਨੇ ਕੀਤਾ ਕਿ ਬਹੁਤ ਹੀ ਵਧੀਆ ਉਪਰਾਲਾ, ਕਿਉਂਕਿ ਜਿਹੜੇ ਸਮਾਜ ਸੇਵੀ ਲੋਕ ਹੁੰਦੇ ਆ ਉਹ ਆਖਰੀ ਦਮ ਤੱਕ ਉਹਨਾਂ ਦੀ ਇਹੀ ਕੋਸ਼ਿਸ਼ ਹੁੰਦੀ ਕਿ ਅਸੀਂ ਸਮਾਜ ਲਈ ਕੀ ਕਰ ਸਕਦੇ। ਔਰ ਜੋ ਵੈਦ ਜੀ ਨੇ ਇਹ ਦਾਨ ਕੀਤਾ ਹੈ ਆਪਣੇ ਸਰੀਰ ਦਾ ਔਰ ਉਹਨਾਂ ਦੇ ਪਰਿਵਾਰ ਨੂੰ ਜੋ ਸਹਿਯੋਗ ਦਿੱਤਾ, ਮੈਨੂੰ ਲੱਗਦਾ ਬਹੁਤ ਹੀ ਕਮੈਂਡੇਬਲ ਹੈ ਔਰ ਇਸ ਪਰਿਵਾਰ ਦੇ ਨਾਲ ਅਸੀਂ ਹਮੇਸ਼ਾ ਖੜ੍ਹੇ ਹਾਂ।
ਉਹ ਸਾਡੇ ਮਤਲਬ ਸਾਰੇ ਪਰਿਵਾਰ ਦਾ ਨਾਮ ਲੈ ਕੇ ਡੇਰਾ ਸੱਚਾ ਸੌਦਾ ਤੇ ਉਹਨਾਂ ਦੀ ਪਾਵਨ ਪ੍ਰੇਰਣਾ ਤੇ ਜੋ ਮਾਨਵਤਾ ਭਲਾਈ ਦੇ ਇੱਕ ਸੌ ਬਾਹਠ ਤਕਰੀਬਨ ਕੰਮ ਚਲਾਏ ਜਾ ਰਹੇ ਆ, ਉਹਨਾਂ ਦੇ ਵਿੱਚ ਅੱਖਾਂ ਦਾਨ, ਸਰੀਰ ਦਾਨ ਦਾ ਸ਼ੁਰੂ ਤੋਂ ਹੀ ਮਤਲਬ ਇਹ ਪ੍ਰਣ ਲਿਆ ਜਾਂਦਾ। ਸਾਡਾ ਵੀ ਬਹੁਤ ਮਨ ਖੁਸ਼ ਹੋਇਆ ਵੀ ਇਹ ਇਹ ਸੇਵਾ ਕਰਕੇ ਬੜੀ ਖੁਸ਼ੀ ਹੁੰਦੀ ਹੈ। ਤੇ ਪਾਪਾ ਜੀ ਜਦੋਂ ਸਰੀਰ ਛੱਡਣਾ ਸੀ ਉਦੋਂ ਚਾਰ ਦਿਨ ਪਹਿਲਾਂ ਹੀ ਉਹਨਾਂ ਨੇ ਕਹਿੰਦਾ ਮੇਰੀ ਬਾਡੀ ਡੋਨੇਟ ਕਿੱਥੇ ਕਰ ਰਹੇ ਹੋ ਤੁਸੀਂ, ਤੇ ਉਹਨਾਂ ਦਾ ਵੀ ਪੂਰਾ ਮਨ ਦਾ ਖਿਆਲ ਸੀਗਾ ਤੇ ਅਸੀਂ ਉਹ ਬਾਡੀ ਡੋਨੇਟ ਕਰਕੇ ਸਾਨੂੰ ਬਹੁਤ ਖੁਸ਼ੀ ਮਿਲ ਰਹੀ ਹੈ। ਤੇ ਇਹਦੇ ਬੱਚੇ ਰਿਸਰਚ ਕਰਨਗੇ, ਮੈਡੀਕਲ ਖੋਜਾਂ ਹੋਣਗੀਆਂ, ਬਹੁਤ ਅੱਗੇ ਮਤਲਬ ਉਹਨਾਂ ਦੇ ਸਰੀਰ ਤੇ ਜਾਂਚ ਹੋਊਗੀ। ਅਸੀਂ ਤਾਂ ਸਾਰੀ ਦੁਨੀਆ ਨੂੰ ਕਹਿਣਾ ਚਾਹੁੰਦੇ ਜੀ, ਜਦੋਂ ਪਰਮਾਤਮਾ ਦੀ ਇੱਕੋ ਹੀ ਗੱਲ ਹੈ, ਸਾਰੇ ਸਾਰੇ ਧਰਮ ਇੱਕ ਆ, ਸਾਰੀ ਇਨਸਾਨੀਅਤ ਇੱਕ ਆ, ਤੇ ਸਾਰਿਆਂ ਨੂੰ ਇਹਨਾਂ ਕੰਮਾਂ ਵਿੱਚ ਅੱਗੇ ਆ ਕੇ ਹਰ ਇੱਕ ਦੇ ਨਾਲ ਪ੍ਰੇਮ ਪਿਆਰ ਮਿਲਾ ਕੇ ਸੱਚੇ ਸੌਦੇ ਦਾ ਵੀ ਇਹੀ ਅਸੂਲ ਆ ਵੀ ਆਪਣੇ ਸਭ ਇੱਕ ਹੈ ਤੇ ਇੱਕ ਹੋ ਕੇ ਰਹਿਣਾ ਚਾਹੀਦਾ, ਈਰਖਾ ਨਫ਼ਰਤ ਤੋਂ ਦੂਰ ਹੋ ਕੇ ਆਪਸ ਵਿੱਚ ਭਾਈਚਾਰਾ ਬਣਾ ਕੇ ਇਹੋ ਜਿਹੇ ਕੰਮਾਂ 'ਚ ਅੱਗੇ ਆਉਣਾ ਚਾਹੀਦਾ ਜਿਹੜਾ ਲੋਕਾਂ ਨੂੰ ਸੁੱਖ ਮਿਲੇ, ਆਪਸ ਵਿੱਚ ਸ਼ਾਂਤੀ।